ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 22 ਕੁੰਡੇ ਪਾਏ ਆ ਜੀ, ਤੇ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਇਹ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਪਾਇਆ ਵੱਧ ਹੈ ਜੀ, ਬਾਕੀ ਕੁੰਡੇ ਆਪਣੇ ਡਿਜ਼ਾਈਨ ਦੇ ਆ। ਤੇ ਚਲੋ ਜੀ, ਵੀਡੀਓ ਬਣਾਉਣ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਹੜੇ ਨਵੇਂ ਜੁੜਨਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਤੁਸੀਂ ਮੇਰੇ ਵੀ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ, ਬਹੁਤ ਜ਼ਰੂਰਤ ਹੈ ਤੁਹਾਡੇ ਸਪੋਰਟ ਦੀ, ਤੇ ਮੇਰੇ ਚੈਨਲ ਨੂੰ ਸਪੋਰਟ ਕਰੋ। ਤੇ ਹੁਣ ਆਪਾਂ ਕਰਦੇ ਹਾਂ ਜੀ ਸਟਾਰਟ ਡਿਜ਼ਾਈਨ। ਇਹਦੀਆਂ ਆਪਾਂ ਦੋ ਸਿਲਾਈਆਂ ਉਲਟੀਆਂ ਉਲਟੀਆਂ ਬਣਾ ਲਈਆਂ ਜੀ। ਆਹ ਉਲਟਾ ਪਾਸਾ ਹੈ, ਇੱਧਰ ਸਿੱਧੇ ਪਾਸੇ ਦੋ ਸਿਲਾਈਆਂ ਆਪਾਂ ਸਿੱਧੀਆਂ ਕੱਢ ਲਈਆਂ ਜੀ। ਉਲਟੀ ਸਾਈਡ ਤੋਂ ਡਿਜ਼ਾਈਨ ਇਹ ਸਟਾਰਟ ਹੋਊਗਾ, ਤਾਂ ਆਪਾਂ ਪਹਿਲਾਂ ਇਹ ਦੋ ਸਿਲਾਈਆਂ ਕੱਢ ਲਈਆਂ ਸੀਗੀਆਂ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਡਿਜ਼ਾਈਨ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਆਹ ਵਾਲੇ ਕੁੰਡੇ ਆਪਾਂ ਜਿਹੜੇ ਬਣਾਵਾਂਗੇ ਹੁਣ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇਸ ਤਰ੍ਹਾਂ ਆਪਾਂ ਵਲ ਪਾ ਪਾ ਕੇ, ਡਬਲ ਵਲ ਪਾ ਕੇ ਜਿਵੇਂ ਆਪਾਂ ਬਣਾਉਂਦੇ ਹੁੰਦੇ ਹਾਂ ਸਿਲਾਈ, ਉਸ ਤਰ੍ਹਾਂ ਬਣਾਉਣੀ ਹੈ ਜੀ ਇਹ। ਇਹ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ। ਲਓ ਜੀ, ਆਪਾਂ ਜਲਦੀ ਜਲਦੀ ਕਰਕੇ ਇਹ ਸਿਲਾਈ ਪੂਰੀ ਬਣਾ ਲਈ ਹੈ, ਬਹੁਤੀਆਂ ਗੱਲਾਂ ਨਾ ਕਰਦੇ ਹੋਏ। ਵੈਸੇ ਬੋਲਦੀ ਤਾਂ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਘੱਟ ਬੋਲਦੀ ਹਾਂ, ਜਿੰਨਾ ਕੁ ਹਿਸਾਬ ਜਿਹੇ ਦਾ ਹੀ ਬੋਲਿਆ ਜਾਂਦਾ ਜੀ, ਜ਼ਿਆਦਾ ਨਹੀਂ ਬੋਲਿਆ ਜਾਂਦਾ। ਅਤੇ ਚਲੋ ਜੀ, ਹੁਣ ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਆਹ ਕੁੰਡਾ ਬਣਾ ਲੈਂਦੇ ਹਾਂ। ਆਪਾਂ ਖਾਲੀ ਧਾਰਦੇ ਹੁੰਦੇ ਹਾਂ, ਮੈਂ ਬਣਾ ਲਿਆ। ਇੱਥੇ ਆਪਾਂ ਚਾਰ ਕੁੰਡੇ ਧਾਰਾਂਗੇ ਜੀ।
ਚਾਰ ਕੁੰਡੇ ਆਪਾਂ ਲਾ ਲਏ ਆ। ਇਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਕਰਾਂਗੇ ਜੀ। ਦੋ ਕੁੰਡੇ ਆਪਾਂ ਇਸ ਸਿਲਾਈ 'ਤੇ ਲੈ ਲਏ ਆ ਜਿਹੜੀ ਤੇ ਆਪਣੇ ਕੁੰਡੇ ਆ, ਤੇ ਦੋ ਆਪਾਂ ਇੱਧਰ ਲੈ ਲਏ ਆ। ਇਹਨਾਂ ਨੂੰ ਇਸ ਸਿਲਾਈ 'ਤੇ ਲੈ ਕੇ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਣਾ ਜੀ। ਚਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਇਹ ਆਪਣਾ ਚਾਰ ਕੁੰਡਿਆਂ ਦਾ ਇੱਕ ਡਿਜ਼ਾਈਨ ਹੋ ਗਿਆ। ਅੱਗੇ ਆਪਾਂ ਚਾਰ ਕੁੰਡਿਆਂ ਦਾ ਵਲ ਫੇਰ ਲਾਵਾਂਗੇ। ਚਾਰ ਚਾਰ ਕੁੰਡਿਆਂ ਦਾ ਹੀ ਆਪਾਂ ਵਲ ਲਾਉਣਾ ਜੀ ਜਦੋਂ ਡਿਜ਼ਾਈਨ ਬਣਾਉਣਾ। ਹੁਣ ਆਪਾਂ ਚਾਰ ਕੁੰਡਿਆਂ ਦਾ ਫੇਰ ਵਲ ਲਾ ਲਿਆ। ਹੁਣ ਆਪਾਂ ਆਹ ਵਾਲੇ ਕੁੰਡੇ ਉੱਪਰਲੇ ਪਾਸੇ ਲਵਾਂਗੇ, ਆਹ ਕੁੰਡੇ ਨੀਚੇ ਦੀ ਇਸ ਤਰ੍ਹਾਂ ਲਵਾਂਗੇ। ਇਸ ਤਰ੍ਹਾਂ ਕਰਨਾ ਆਪਾਂ, ਆਹ ਵਾਲੇ ਇਸ ਤਰ੍ਹਾਂ ਹੋਣਗੇ, ਆਹ ਵਾਲੇ ਦੋ ਕੁੰਡੇ ਇੱਧਰ ਨੂੰ ਹੋਣਗੇ। ਹੁਣ ਆਪਾਂ ਚਾਰ ਕੁੰਡੇ ਫੇਰ ਇਹਨਾਂ ਦਾ ਵਲ ਤਾਰ ਲਾਂਗੇ। ਹੁਣ ਆਪਾਂ ਆਹ ਵਾਲੇ ਕੁੰਡੇ ਲਵਾਂਗੇ ਉੱਪਰ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਲਵਾਂਗੇ ਜੀ। ਆਹ ਵਾਲੇ ਨੀਚੇ ਦੀ ਲਵਾਂਗੇ, ਜਿਵੇਂ ਆਪਾਂ ਪਹਿਲਾਂ ਵਾਲੇ ਬਣਾਈ ਸੀ, ਆਹ ਵਾਲੇ ਇਸ ਤਰ੍ਹਾਂ ਬਣਾਵਾਂਗੇ। ਥੋੜ੍ਹਾ ਜਿਹਾ ਇੱਥੇ ਧਿਆਨ ਨਾਲ ਦੇਖ ਲਿਓ ਤੁਸੀਂ। ਹੁਣ ਦੇਖੋ ਜੀ ਇਸ ਤਰ੍ਹਾਂ ਹੋਊਗੀ। ਹੁਣ ਆਹ ਵਾਲੇ ਚਾਰ ਕੁੰਡੇ ਜਿਹੜੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਾਂਗੇ, ਇਹਨਾਂ ਨੂੰ ਨੀਚੇ ਦੀ ਅੱਗੇ ਲੈ ਆਵਾਂਗੇ। ਦੋ ਕੁੰਡੇ ਇਹ ਪਹਿਲਾਂ ਬਣਾ ਲਵਾਂਗੇ, ਆਹ ਵਾਲੇ ਬਾਅਦ 'ਚ ਬਣਾ ਲਵਾਂਗੇ। ਸਿਲਾਈ ਆਪਾਂ ਇਹ ਸਾਰੀ ਸਿੱਧੀ ਬਣਾਉਣੀ ਹੈ ਜੀ। ਦੇਖੋ ਜੀ, ਹੁਣ ਆਪਾਂ ਆਹ ਵਾਲੇ ਕੁੰਡੇ ਨੀਚੇ ਕਰਾਂਗੇ। ਬਸ ਆਪਾਂ ਜਿਹੜੇ ਦੋ ਦੋ ਕੁੰਡੇ ਆਪਣੇ ਆਉਂਦੇ ਆ ਉੱਪਰ, ਇਹਨਾਂ ਦੀ ਆਪਾਂ ਡਾਇਰੈਕਸ਼ਨ ਹੀ ਦੇਖਣੀ ਆ ਵੀ ਕਿਵੇਂ ਆਉਂਦੀ ਆ। ਇਸ ਤਰ੍ਹਾਂ ਆਉਣੀ ਚਾਹੀਦੀ ਆ ਤਾਂ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਹੈ।
ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਇਹ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾਉਣੀ ਹੈ। ਹੁਣ ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ। ਆਪਾਂ ਉਲਟੀ ਸਿਲਾਈ ਬਣਾ ਲਈ, ਸਿੱਧੇ ਪਾਸੇ ਆ ਗਏ। ਇਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਉਣੀ ਹੈ ਜੀ। ਨੀਚੇ ਵੀ ਆਪਾਂ ਦੋ ਸਿਲਾਈਆਂ ਸਿੰਪਲ ਬਣਾਈਆਂ ਸੀਗੀਆਂ, ਇੱਥੇ ਵੀ ਆਪਾਂ ਦੋ ਸਿਲਾਈਆਂ ਆਪਣੀਆਂ ਹੋ ਗਈਆਂ। ਆਹ ਹੁਣ ਇੱਕ ਉਲਟੀ ਹੋ ਗਈ, ਇੱਕ ਸਿੱਧੀ ਹੋ ਗਈ। ਹੁਣ ਆਪਾਂ ਫੇਰ ਸਿਲਾਈ ਬਣਾਵਾਂਗੇ ਇਸ ਤਰ੍ਹਾਂ ਡਬਲ ਵਲ ਪਾ ਕੇ। ਤੇ ਤੁਸੀਂ ਵੀਡੀਓ 'ਚ ਬਣੇ ਰਹੋ। ਹਾਲੇ ਡਿਜ਼ਾਈਨ ਇਹ ਪੂਰਾ ਨਹੀਂ ਬਣਿਆ, ਅੱਗੇ ਡਿਜ਼ਾਈਨ ਜਦੋਂ ਬਣੂਗਾ ਫਿਰ ਪੂਰਾ ਹੋਊਗਾ। ਤੇ ਤੁਸੀਂ ਐਂਡ ਤੱਕ ਜ਼ਰੂਰ ਵੀਡੀਓ 'ਚ ਬਣੇ ਰਹੋ, ਜ਼ਰੂਰ ਦੇਖਿਓ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਵਾਸਤੇ ਬਣਾਓ ਤਾਂ ਬਹੁਤ ਪਿਆਰਾ ਡਿਜ਼ਾਈਨ ਹੈ ਜੀ ਅਤੇ ਜਲਦੀ ਵੀ ਬਹੁਤ ਬਣਦਾ। ਲਓ ਜੀ, ਆਪਾਂ ਵਲ ਪਾ ਕੇ ਪੂਰੀ ਸਿਲਾਈ, ਦੂਜੀ ਸਿਲਾਈ ਫਿਰ ਬਣਾ ਲਈ ਆਪਾਂ। ਡਿਜ਼ਾਈਨ ਦੀ ਦੂਜੀ ਸਿਲਾਈ ਬਣਾਈ ਹੈ ਜੀ, ਊਂ ਤਾਂ ਜ਼ਿਆਦੇ ਆ ਅਤੇ ਜਿਹੜਾ ਦੂਜਾ ਡਿਜ਼ਾਈਨ ਬਣੂਗਾ। ਅਤੇ ਹੁਣ ਆਪਾਂ ਫਿਰ ਚਾਰ ਕੁੰਡੇ ਆਪਾਂ ਫਿਰ ਤਾਰਾਂਗੇ। ਦੇਖੋ ਜੀ, ਪਹਿਲਾਂ ਵੀ ਆਪਾਂ ਚਾਰ ਤਾਰੇ ਸੀ, ਹੁਣ ਵੀ ਚਾਰ ਤਾਰੇ। ਆਪਣੇ ਹੁਣ ਆਹ ਕੁੰਡੇ ਉੱਪਰ ਆਏ ਸੀਗੇ, ਇੱਧਰ ਨੂੰ ਇਹਨਾਂ ਦਾ ਮੂੰਹ ਆ। ਹੁਣ ਆਪਾਂ ਜਿਹੜੇ ਆਹ ਉੱਪਰਲੇ ਕੁੰਡੇ ਆ, ਪਹਿਲਾਂ ਵਾਲੇ ਕੁੰਡੇ, ਇਹ ਆਪਾਂ ਉੱਪਰ ਦੀ ਲੈ ਕੇ ਆਉਣੇ ਆ, ਆਹ ਨੀਚੇ ਕਰਨੇ ਆ।
ਤੇ ਆਪਾਂ ਇਹਨਾਂ ਨੂੰ ਚਾਰਾਂ ਨੂੰ ਸਿੱਧੇ ਬਣਾ ਲੈਣਾ। ਹੁਣ ਆਪਾਂ ਫਿਰ ਚਾਰ ਕੁੰਡੇ ਤਾਰਾਂਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਨਾ, ਆਪਾਂ ਨਿਚਲੇ ਪਾਸੇ ਦੀ ਲੈਣੇ ਆ, ਆਹ ਦੋ ਕੁੰਡੇ ਆਪਾਂ ਉੱਪਰ ਦੀ ਲੈਣੇ ਆ। ਹੁਣ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ। ਫਿਰ ਚਾਰ ਕੁੰਡੇ ਤਾਰਾਂਗੇ, ਇਸ ਤਰ੍ਹਾਂ ਕਰ ਲੈਣੇ ਇਹਨਾਂ ਨੂੰ ਆਪਾਂ। ਇਹਨਾਂ ਨੂੰ ਇਸ ਤਰ੍ਹਾਂ ਕਰ ਲਾਂਗੇ। ਉਲਟੀ ਸਿਲਾਈ ਬਣਾ ਕੇ ਫਿਰ ਆਹ ਲਓ ਜੀ, ਆਪਾਂ ਨੇ ਇੱਕ ਡਿਜ਼ਾਈਨ ਬਣਾ ਲਿਆ ਪੂਰਾ। ਤੇ ਬਸ ਆਹੀ ਆਪਾਂ ਬਣਾਉਂਦੇ ਜਾਵਾਂਗੇ, ਇੱਕ ਵਾਰੀ ਇੱਧਰ ਨੂੰ, ਇੱਕ ਵਾਰੀ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਵਿਚਾਲੇ ਦੋ ਸਿਲਾਈਆਂ ਆਪਾਂ ਗੈਪ ਦੀਆਂ ਬਣਾ ਲੈਣੀਆਂ। ਦੋ ਸਿਲਾਈਆਂ ਹੀ ਆਹ, ਦੋ ਸਿਲਾਈਆਂ ਵਿਚਾਲੇ ਗੈਪ ਦੀਆਂ ਪੈਂਦੀਆਂ, ਫਿਰ ਦੋ ਸਿਲਾਈਆਂ ਉੱਪਰ ਆਹ ਪੈਂਦੀਆਂ। ਇਸ ਤਰ੍ਹਾਂ ਕਰਕੇ ਸਿਲਾਈਆਂ ਪਾਉਂਦੇ ਜਾਵਾਂਗੇ। ਜੇ ਇੰਨਾ ਡਿਜ਼ਾਈਨ ਬਣਾਉਂਦੇ ਆ ਤਾਂ ਆਪਣੀਆਂ ਪੈਂਦੀਆਂ ਹੈਗੀਆਂ ਜੀ 4, ਇੱਥੋਂ ਤੱਕ ਆਪਣੇ ਪੈਂਦੀਆਂ 8 ਸਿਲਾਈਆਂ ਜੀ। ਅਤੇ ਹੁਣ ਆਪਣੀਆਂ ਹੋ ਗਈਆਂ ਇਹ 10 ਸਿਲਾਈਆਂ ਹੋ ਗਈਆਂ ਜੀ, ਅਤੇ ਆਪਣਾ ਇੰਨਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ।
ਇਸ ਤਰ੍ਹਾਂ ਬਣਦਾ ਜੀ ਇਹ ਡਿਜਾਇਨ ਪੂਰਾ। ਹੁਣ ਜੀ ਕਿਸੇ ਵੀ ਰੰਗ 'ਚ ਬਣਾਓ, ਕਿਸੇ ਕੋਈ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਨਿੱਕੀ ਨਿੱਕੀ ਡੱਬੀ ਬਣਦੀ ਹੈ ਅਤੇ ਬਹੁਤ ਪਿਆਰਾ ਲੱਗਦਾ ਇਹ ਦੇਖ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਅਤੇ ਵੀਡੀਓ ਪੂਰੀ ਦੇਖਿਓ ਜੀ ਅਤੇ ਚੈਨਲ ਨੂੰ subscribe ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਡਿਜ਼ਾਈਨ 'ਚ, ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।